ਤੋਸੋ ਨਹੀਂ ਦਾਤਾ ਕੋ, ਮੋਸੋ ਨਾ ਭਿਖਾਰੀ ਦੀਨ। ਤੋਸੋ ਨਾ ਦਿਆਲੂ ਦੁਖੀ, ਮੋਸੋ ਨਾ ਅਲਾਈਐ। ਮੋਸੋ ਨਹੀਂ ਕ੍ਰਿਤ ਕਰਮ, ਤੋਸੋ ਉਪਕਾਰੀ ਨਾਹਿ। ਮੋਸੋ ਨਾ ਅਨਾਥ ਨਾਥ, ਤੋਸੋ ਨਾ ਬਤਾਈਐ। ਔਗਣੀ ਨਾ ਮੋਸੋ ਕੋਈ, ਗੁਣਵਾਨ ਤੋਸੋ ਨਾਹਿ। ਜਪ ਤਪ ਬ੍ਰਤ ਮੋ ਮੈਂ ਏਕ ਨਾਹਿ ਪਾਈਐ। ਕਵੀ ਆਇਓ ਹੈ ਸ਼ਰਨ, ਗਹੇ ਧਾਇ ਕੈ ਚਰਨ, ਗੁਰੂ ਤਾਰਨ ਤਰਨ, ਨਿਜ ਹਾਥ ਦੇ ਬਚਾਈਐ। ਸ਼ਬਦ ਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੜੇ ਅਦਬ ਸਤਿਕਾਰ ਸਹਿਤ ਜੁੜੇ ਹੋਏ ਗੁਰੂ ਕੀ ਸਾਜੀ ਨਿਵਾਜੀ ਸਿੱਖ ਸੰਗਤ ਜੀ, ਸਾਲਾਨਾ ਗੁਰਮਤਿ ਸਮਾਗਮ ਹੋਲਾ ਮਹੱਲਾ ਨੂੰ ਸਮਰਪਿਤ ਜੋ ਜੋੜ ਮੇਲੇ ਰੂਪ ਵਿੱਚ ਮਨਾਇਆ ਜਾਂਦਾ ਹੈ, ਨਗਰ ਮਾਜਰਾ ਅਤੇ ਇਲਾਕੇ ਭਰ ਦੀ ਸਿੱਖ ਸੰਗਤ ਰਲ ਕੇ ਬੜੀ ਚੜ੍ਹਦੀ ਕਲਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਗੁਰਮਤਿ ਸਮਾਗਮ ਦਾ ਆਯੋਜਨ ਕਰਕੇ ਆਪ ਸਰਬੱਤ ਸੰਗਤਾਂ ਬੜੇ ਚੰਗੇ ਤਰੀਕੇ ਦੇ ਨਾਲ ਮਨਾ ਰਹੇ ਹੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਸਰਬੱਤ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਐਸੀਆਂ ਸੇਵਾਵਾਂ ਮਹਾਰਾਜ ਆਪਣੇ ਸੇਵਕਾਂ ਦੇ ਕੋਲੋਂ ਆਪ ਆਪਣੀ ਕਿਰਪਾ ਕਰਕੇ ਲੈਂਦੇ ਰਹਿਣ।